ਲੁਧਿਆਣੇ ਸ਼ਹਿਰ ਤੋਂ ਇੱਕ ਬੇਹੱਦ ਸ਼ਰਮਨਾਕ ਘਟਨਾ ਸਾਹਮਣੇ ਆ ਰਹੀ ਹੈ, ਜਿਹਦੇ ਵਿੱਚ ਇੱਕ ਫੈਕਟਰੀ ਮਾਲਕ ਇੱਕ ਪਰਿਵਾਰ ਤੇ ਚੋਰੀ ਦਾ ਦੋਸ਼ ਲਾ ਦਿੰਦਾ ਹੈ। ਚੋਰੀ ਦਾ ਦੋਸ਼ ਲਾਉਣ ਤੋਂ ਬਾਅਦ ਹੀ ਉਹਨਾਂ ਦੇ ਮੂੰਹ ਤੇ ਸਿਆਹੀ ਥੱਪ ਦਿੰਦਾ ਹੈ ਅਤੇ ਪੂਰੇ ਮੁਹੱਲੇ ਦੇ ਵਿੱਚ ਘੁਮਾਉਂਦਾ ਹੈ। ਤਖਤੀ ਹੈ ਜਿਹੜੀ ਉਹਨਾਂ ਦੇ ਗਲੇ ਦੇ ਵਿੱਚ ਪਾ ਦਿੱਤੀ ਜਾਂਦੀ ਹੈ, ਜਿਸ ਵਿੱਚ ਲਿਖਿਆ ਹੁੰਦਾ ਹੈ, ਮੈਂ ਚੋਰ ਹਾਂ। ਜੀ ਹਾਂ, ਮੈਂ ਚੋਰ ਹਾਂ ਤੇ ਆਪਣਾ ਗੁਨਾਹ ਮੰਨ ਰਹੀ ਹਾਂ, ਮੰਨ ਰਹਾ ਹਾਂ। ਸੋ ਇਹਦੇ ਵਿੱਚ ਦੱਸ ਦਈਏ ਕਿ ਪਰਿਵਾਰ ਦੇ ਵਿੱਚ ਇੱਕ ਮਹਿਲਾ, ਉਹਦੀਆਂ ਤਿੰਨ ਨਾਬਾਲਗ ਬੇਟੀਆਂ ਸ਼ਾਮਲ ਸਨ ਅਤੇ ਇੱਕ ਬੇਟਾ ਵੀ ਸ਼ਾਮਲ ਸੀ। ਸੋ ਦੱਸ ਦਈਏ ਕਿ ਇਸ ਤਰ੍ਹਾਂ ਮੁਹੱਲੇ ਦੇ ਵਿੱਚ ਉਹਨਾਂ ਨੂੰ ਗਲੇ ਦੇ ਵਿੱਚ ਤਖਤੀ ਪਾ ਕੇ ਮੂੰਹ ਕਾਲਾ ਕਰਕੇ ਘੁਮਾਇਆ ਜਾਂਦਾ ਹੈ ਤੇ ਲੋਕ ਹੈ ਜਿਹੜੇ ਇਸ ਚੀਜ਼ ਨੂੰ ਹਟਾਉਣ ਦੀ ਬਜਾਏ ਵੀਡੀਓ ਬਣਾਉਂਦੇ ਹੋਏ ਦਿਖਾਈ ਦਿੰਦੇ ਨੇ। ਸੋ ਦੱਸ ਦਈਏ ਕਿ ਇਸ ਵਿੱਚ ਇੱਕ ਲੜਕੀ ਜਿਹੜੀ ਸ਼ਾਮਲ ਸੀ, ਉਹਦਾ ਵਿਆਹ ਤੈਅ ਹੋਇਆ ਹੋਇਆ ਸੀ ਅਤੇ ਕੁਝ ਹੀ ਦਿਨਾਂ ਦੇ ਵਿੱਚ ਉਸ ਲੜਕੀ ਦਾ ਜਿਹੜਾ ਵਿਆਹ ਹੋਣ ਵਾਲਾ ਸੀ ਅਤੇ ਉਸ ਲੜਕੀ ਦੇ ਨਾਲ ਵੀ ਇਹ ਘਟਨਾ ਨੂੰ, ਵਾਰਦਾਤ ਨੂੰ ਹੈ ਜਿਹੜੀ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਿਸ ਵਿੱਚ ਮੁਹੱਲੇ 'ਚ ਸਾਰੇ ਪਰਿਵਾਰ ਨੂੰ ਮੂੰਹ ਕਾਲਾ ਕਰਕੇ ਇਹ ਜਿਹੜਾ ਘੁਮਾਇਆ ਜਾਂਦਾ ਹੈ ਤੇ ਕਈ ਲੋਕ ਹੈ ਜਿਹੜੇ ਮਜ਼ਾਕ ਬਣਾਉਂਦੇ ਹੋਏ, ਹੱਸਦੇ ਹੋਏ ਉਸ ਪਰਿਵਾਰ ਦੇ ਪਿੱਛੇ ਵੀ ਲੱਗ ਗਏ, ਜਿਸ ਤੋਂ ਬਾਅਦ ਹੈ ਜਿਹੜੀ ਬੇਹੱਦ ਸ਼ਰਮਨਾਕ ਘਟਨਾ ਹੈ ਜਿਹੜੀ ਸਾਹਮਣੇ ਆ ਰਹੀ ਹੈ। ਸੋ ਦੱਸ ਦਈਏ, ਜਿਹੜਾ ਫੈਕਟਰੀ ਮਾਲਕ ਹੈ ਉਸਨੇ ਕੱਪੜਾ ਚੋਰੀ ਦੇ ਦੋਸ਼ ਵਿੱਚ ਉਸ ਪੂਰੇ ਪਰਿਵਾਰ ਦੇ ਨਾਲ ਹੈ ਜਿਹੜਾ ਇਹ ਘਟਨਾ, ਇਹ ਕੰਮ ਕੀਤਾ ਹੈ, ਜਿਹਦੇ ਵਿੱਚ ਉਹਨਾਂ ਦਾ ਮੂੰਹ ਹੈ ਜਿਹੜਾ ਕਾਲਾ ਕਰ ਦਿੱਤਾ ਜਾਂਦਾ ਹੈ, ਗਲੇ ਦੇ ਵਿੱਚ ਤਖਤੀਆਂ ਪਹਿਨਾ ਦਿੱਤੀਆਂ ਜਾਂਦੀਆਂ, ਸਾਰੇ ਮੁਹੱਲੇ ਦੇ ਵਿੱਚ ਹੈ ਜਿਹੜਾ ਹਾਸੋਹੀਣੀ ਦਾ ਪਾਤਰ ਹੈ ਜਿਹੜਾ ਉਹਨਾਂ ਨੂੰ ਬਣਾ ਦਿੱਤਾ ਜਾਂਦਾ ਹੈ। ਸੋ ਬਹੁਤ ਸ਼ਰਮਨਾਕ ਘਟਨਾ ਹੈ, ਜਿਸ ਤੋਂ ਬਾਅਦ ਪੁਲਿਸ ਨੂੰ ਇਸ ਸਬੰਧ ਵਿੱਚ ਜਾਣਕਾਰੀ ਦਿੱਤੀ ਗਈ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਕੋਲ ਇਸ ਸਬੰਧ ਵਿੱਚ ਕੋਈ ਸ਼ਿਕਾਇਤ ਤਾਂ ਨਹੀਂ ਆਈ, ਪਰ ਕਿਸੇ ਵੀ ਵਿਅਕਤੀ ਨੂੰ, ਕਿਸੇ ਵੀ ਵਿਅਕਤੀ ਵਿਸ਼ੇਸ਼ ਨੂੰ ਹੈ ਕੋਈ ਵੀ ਕਾਨੂੰਨ ਆਪਣੇ ਹੱਥ ਵਿੱਚ ਲੈਣ ਦਾ ਅਧਿਕਾਰ ਨਹੀਂ ਹੈ, ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਅਧਿਕਾਰ ਕਿਸੇ ਨੂੰ ਵੀ ਨਹੀਂ ਹੈ। ਇਸ ਦੀ ਕੰਪਲੇਂਟ ਹੋਣੀ ਚਾਹੀਦੀ ਸੀ ਅਤੇ ਪੁਲਿਸ ਇਸ ਮਾਮਲੇ ਦੇ ਵਿੱਚ ਹੁਣ ਦਖਲਅੰਦਾਜ਼ੀ ਵੀ ਕਰ ਰਹੀ ਹੈ। ਦੱਸ ਦਈਏ ਕਿ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਜਿਹੜੇ ਹੁਣ ਪੁਲਿਸ ਵੱਲੋਂ ਕਾਰਵਾਈ ਹੈ ਜਿਹੜੀ ਕੀਤੀ ਜਾਵੇਗੀ। ਸੋ ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live।
ਕੀ ਮਾਮਲਾ ਕੀ ਹੈ ਜਿਹੜਾ ਕੱਲ ਦਾ ਇੱਕ ਵੀਡੀਓ ਵਾਇਰਲ ਹੋ ਰਹੀ, ਥੱਲੇ ਕਰ ਥੋੜ੍ਹੀ।
ਸਰ, ਇਹ ਚਾਰ ਜਣੇ ਹੈਗੇ ਸੀ, ਚਾਰ ਲੇਡੀਜ਼ ਨੇ, ਇੱਕ ਜੈਂਟਸ ਸੀ। ਜਿਹੜਾ ਮੁੰਡਾ ਹੈਗਾ ਸੀ ਉਹ ਡਰਾਈਵਰ ਸੀ। ਉਹ ਸਮਾਨ ਚੋਰੀ ਕਰਦੇ ਸੀ। ਸਾਨੂੰ ਜਿਹੜੀ ਚੀਜ਼ਾਂ ਹੈਗੀਆਂ, ਸਾਡੇ ਜੋ ਜੋ ਨਵੇਂ ਚੀਜ਼ਾਂ ਆਉਂਦੀਆਂ ਸੀ, ਉਹ ਸਾਡੇ ਤੱਕ ਥੱਲੇ ਤੱਕ ਨਹੀਂ ਪਹੁੰਚਦੀਆਂ ਸੀ। ਉਹਦੇ 'ਚ ਜਦੋਂ ਅਸੀਂ ਚੈੱਕ ਕੀਤੇ ਤੇ ਇਹ ਜਿਹੜੇ ਹੈਗੇ ਆ, ਇਹਦੇ ਵਿੱਚ ਸਾਰਾ ਕੁਝ ਇਹਨਾਂ ਦੇ ਘਰੋਂ ਬਰਾਮਦ ਹੋਇਆ। ਇਹ ਚੀਜ਼ ਇਹਨਾਂ ਨੇ ਫਿਰ ਮੰਨਿਆ, ਸਭ ਕੁਝ ਹੋਇਆ, ਇਹਨਾਂ ਨੇ ਮੰਨ ਲਿਆ।
ਪਰ ਸਰ, ਕਿਤੇ ਨਾ ਕਿਤੇ ਲੱਗਦਾ ਕਿ ਅਜਿਹਾ ਕਰਨਾ, ਮੂੰਹ ਕਾਲਾ ਕਰਕੇ ਪੂਰੇ ਬਾਜ਼ਾਰ ਦੇ ਵਿੱਚ ਘੁਮਾਉਣਾ, ਇਹ ਕਿੱਥੋਂ ਤੱਕ ਦਾ ਰਾਈਟ ਆਪਣੇ ਕੋਲ?
ਅਸੀਂ ਇਹਨਾਂ ਨੂੰ ਆਪਣੇ ਆਪ ਜਿਹੜੀ ਚੀਜ਼ ਹੈਗੀ ਜੀ, ਉਹਨਾਂ ਨੇ ਕੀ ਹੋਇਆ, ਜੋ ਚੀਜ਼ ਹੈਗੀ ਹੈ, ਉਹ ਹੁਣੇ ਆਣਗੇ, ਤੁਹਾਨੂੰ ਹੁਣੇ ਸਾਰਾ ਕੁਝ ਦੱਸ ਦੇਣਗੇ ਜੀ। ਆਹ ਸਮਾਨ ਇਹਨਾਂ ਕੋਲ ਹੀ ਮਿਲਿਆ ਜੀ।
ਜੀ ਸਰ, ਪਰ ਸਮਾਨ ਮਿਲਿਆ, ਤੁਸੀਂ ਵੀ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਹੋ।
ਠੀਕ ਹੈ। ਹਾਂਜੀ। ਹਾਂਜੀ, ਨਾਲ ਨਜ਼ਰ ਆ ਰਹੇ ਹਾਂ ਜੀ। ਮੈਂ ਇੱਥੇ ਹੋਵਾਂਗਾ ਤੇ ਜ਼ਰੂਰ ਨਜ਼ਰ ਆਵਾਂਗਾ ਜੀ।
ਤੁਸੀਂ ਪੁਲਿਸ ਨੂੰ ਕੰਪਲੇਂਟ ਨਹੀਂ ਕਰਦੇ ਸਮਝੇ?
ਦੇਖੋ ਜੀ, ਜੋ ਦੇਖੋ ਸਾਨੂੰ ਇਹ ਹੈ ਕਿ ਸਾਨੂੰ ਸੀ ਕਿ ਸਾਡੇ ਪੀਸ ਆ ਗਏ, ਜਿਹੜੀ ਚੀਜ਼ ਹੈਗੀ ਹੈ ਜੀ, ਕੋਈ ਉਹ ਨਹੀਂ।
ਨਹੀਂ, ਪਰ ਸਰ ਜੇ ਸਮਾਨ ਬਰਾਮਦ ਹੋ ਗਿਆ, ਪੁਲਿਸ ਨੂੰ ਬੁਲਾਉਣਾ ਚਾਹੀਦਾ ਸੀਗਾ, ਪਰ ਇਸ ਤਰੀਕੇ ਦੇ ਨਾਲ ਵਿਵਹਾਰ ਕਰਨਾ, ਉਹਨਾਂ ਨੂੰ ਸਰੇ ਬਾਜ਼ਾਰ ਮੂੰਹ ਕਾਲਾ ਕਰਕੇ ਘੁਮਾਉਣਾ।
ਦੇਖੋ, ਅਸੀਂ ਜਿਹੜੀ ਹੈਗੀ ਹੈ ਜੀ, ਜਦੋਂ ਬੰਦਾ ਪਰੇਸ਼ਾਨ ਹੁੰਦਾ ਜੀ ਵੀਰ ਜੀ, ਉਹਦੇ 'ਚ ਕੁਛ ਵੀ ਜਿਹੜੀ ਚੀਜ਼ ਨਾ ਥੋੜ੍ਹਾ ਜਿਹਾ ਗਲਤੀ ਹੋ ਸਕਦੀ ਹੈ, ਸਾਡੇ ਨਿਆਂ 'ਚ ਗਲਤੀ ਹੋ ਸਕਦੀ ਹੈ।
ਗਲਤੀ ਹੋਈ ਹੈ।
ਹਾਂਜੀ, ਨਹੀਂ, ਜੇ ਬਾਈ ਚਾਂਸ ਕੁਛ ਜੇ ਇਹਦੇ 'ਚ ਜੇ ਤੁਹਾਨੂੰ ਕੁਛ ਲੱਗਦਾ ਸਾਡੇ ਕੋਲ ਗਲਤੀ ਹੋਈ ਹੈ ਤੇ ਉਹ 'ਚ ਅਸੀਂ ਮੰਨਦੇ ਹਾਂ, ਪਰ ਇਹ ਹੈ ਕਿ ਇਹਦੇ 'ਚ ਇਹ ਨਹੀਂ ਹੈ ਕਿ ਅਸੀਂ ਉਹਦੇ 'ਚ ਉਹਨਾਂ ਨੂੰ ਕੁਛ, ਸਾਨੂੰ ਜਿਹੜੀ ਚੀਜ਼ ਹੈਗੀ ਹੈ, ਜੇ ਉਹਨਾਂ ਨੇ ਕੁਛ ਕੀਤਾ, ਕਈ ਵਾਰੀ ਬੰਦਾ ਪਰੇਸ਼ਾਨ ਹੁੰਦਾ ਨਾ।
ਨਹੀਂ, ਪਰ ਸਰ ਉਹਨਾਂ ਦੀ ਗਲਤੀ ਹੋ ਸਕਦੀ ਹੈ। ਸਭ ਤੋਂ ਵੱਡੀ ਗਲਤੀ, ਸਭ ਤੋਂ ਵੱਡੀ ਗਲਤੀ ਕਹੀ ਜਾ ਸਕਦੀ ਹੈ ਕਿ ਕਿਸੇ ਨੂੰ, ਨਾਬਾਲਗ ਬੱਚਿਆਂ ਨੂੰ ਸਰੇ ਬਾਜ਼ਾਰ ਘੁਮਾਉਣਾ।
2 ਮਹੀਨੇ 3 ਮਹੀਨੇ ਤੋਂ। ਅਸੀਂ ਉਹਨਾਂ ਨੂੰ ਕਿਹਾ ਜੀ, ਜਿਹੜੀ ਚੀਜ਼ ਹੈਗੀ ਹੈ, ਉਹਨਾਂ ਨੇ ਆਪਣੀ ਗਲਤੀ ਮੰਨ ਲਈ ਹੈ ਜੀ, ਉਹਨਾਂ ਨੇ ਜੋ ਚੀਜ਼ਾਂ ਹੈਗੀਆਂ।
ਸਰ, ਉਹਨਾਂ ਨੇ ਤਾਂ ਗਲਤੀ ਮੰਨ ਲਈ, ਜਿਹੜਾ ਤੁਸੀਂ ਕੀਤਾ ਉਹ
ਹਾਂਜੀ,
ਤੁਸੀਂ ਕੀਤਾ ਜੋ ਮੂੰਹ ਕਾਲਾ ਕੀਤਾ ਉਹਨਾਂ ਦਾ,
ਸਹੀ ਆ, ਮੂੰਹ ਕਾਲਾ ਕੀਤਾ ਤੁਹਾਡੇ ਕੋਲ।
ਦੇਖੋ ਜੀ,
ਘੁਮਾਇਆ ਜਿਵੇਂ ਚੋਰ ਤਖਤੀਆਂ ਤੁਸੀਂ।
ਥੱਲੇ ਕਰ ਲਾ ਯਾਰ,
ਅਸੀਂ ਉਹਨਾਂ ਨੂੰ ਜਿਹੜੀ ਚੀਜ਼ ਹੈਗੀ ਹੈ ਜੀ, ਤੁਹਾਨੂੰ ਸਾਰਾ ਕੁਝ ਦੱਸਾਂਗੇ ਜੀ।
ਮੈਂ ਕਿੰਨਾ ਕੁ ਫਰੇਮ ਖੋਲਾਂ ਯਾਰ, ਕੀ ਹੈਗਾ
ਆ ਰਹੇ
ਰੁਕ ਜਾ, ਹੁਣ ਬਾਅਦ ਚ ਕਰ।
ਯਾਰ।
ਆ ਰਹੇ ਜੀ, ਪੁਲਿਸ ਵਾਈਟ ਹੋਈ ਨੇ ਜੀ ਸਭ।
ਤੇ ਇਹ ਫੈਕਟਰੀ ਹੈ ਕਿਹੜੀ ਸਰ?
ਹੁਣ ਲੱਗਦਾ
ਫੈਕਟਰੀ ਕਿਹੜੀ ਹੈਗੀ ਸਰ ਇਹ?
ਅਰਬਨ
ਥੱਲੇ ਕਰ ਰਾਹੁਲ,
ਫੈਕਟਰੀ ਕਿਹੜੀ ਸਰ ਇਹ?
ਦੀਪ ਕਲੈਕਸ਼ਨ ਹੈ ਜੀ, ਉੱਪਰ ਲਿਖਿਆ ਹੈ ਦੀਪ।
ਰਾਹੁਲ
ਨਹੀਂ ਹੈ ਕੀ,
ਦੀਪ
ਉਹ ਇੱਕ ਮਿੰਟ, ਵਿਦਆਊਟ ਕਰ
ਦੱਸੋ, ਤੁਸੀਂ ਦੱਸੋ ਤੇ ਫੈਕਟਰੀ ਕੌਣ ਹੈ, ਮਾਲਕ ਕੌਣ ਹੈ ਇਹਦੇ?
ਆ ਰਹੇ
ਵਿਦਆਊਟ ਕਰ ਰਿਹਾ ਰਾਹੁਲ।
ਫੈਕਟਰੀ ਕਿਹਦੀ, ਮਾਲਕ ਕੌਣ ਹੈ ਇਹਦੇ?
ਜੀ, ਆ ਰਹੇ, ਆ ਰਹੇ ਜੀ, ਆ ਰਹੇ ਹੁਣੇ ਸਾਰੇ।
ਕੀ ਨਾਮ ਮਾਲਕਾਂ ਦਾ?
ਮੈਂ ਸਾਰਾ ਕੁਝ ਅਸੀਂ ਦੱਸਤਾ ਜੀ।
ਨਾ ਨਾ।
ਮਾਲਕਾਂ ਦਾ ਨਾਮ ਸਰ।
PS P ਪ੍ਰੀਵੀਸ PS।
ਯਾਰ ਹਾਂਜੀ, PS ਪਰਮਿੰਦਰ ਸਿੰਘ ਨਾਮ ਹੈ।
ਹਾਂਜੀ, ਪਰਵਿੰਦਰ ਸਿੰਘ। ਹਾਂ।
ਸਰ, ਇਹ ਕਦੋਂ ਦਾ ਮਾਮਲਾ?
ਓਏ ਯਾਰ, ਕੀ।